ਅਵਿਖੇ ਪਹੁੰਚੇ ਪੰਜਾਬ ਦੇ ਕੈਬਨਿਟ ਮੰਤਰੀ ਤਰਨਪ੍ਰਿੰਤ ਸੌਨ ਵੱਲੋਂ ਨਾਬਾ ਇੰਪਰੂਵਮੈਂਟ ਟਰਸ ਦੇ ਨਵ ਨਿਯੁਕਤ ਚੇਅਰਮੈਨ ਜਸੀ ਸੋਇਆ ਵਾਲਾ ਦੀ 725 ਮਗਮ ਤੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਸੌਨ ਵੱਲੋਂ ਚੇਅਰਮੈਨ ਜਸੀ ਸੋਇਆ ਵਾਲਾ ਨੂੰ ਵਧਾਈ ਦਿੱਤੀ। ਉੱਥੇ ਹੀ ਪ੍ਰੈਸ ਨਾਲ ਗੱਲਬਾਤ ਕਰਦਿਆਂ ਸੌਨ ਵੱਲੋਂ ਕੇਂਦਰ ਸਰਕਾਰ ਤੇ ਕਿਤੇ ਸ਼ਬਦੀ ਵਾਰ। ਉਹਨਾਂ ਕਿਹਾ ਕਿ ਰਵਨੀਤ ਬਿੱਟੂ ਨੂੰ ਮੈਂ ਪੰਜਾਬ ਦਾ ਪੁੱਤ ਹੀ ਨਹੀਂ ਮੰਨਦਾ ਕਿਉਂਕਿ ਜਿਹੜੀ ਵੀ ਸਟੇਟ ਵਿੱਚ ਜਾਂਦਾ ਉਸਦਾ ਹੀ ਬਣ ਜਾਂਦਾ। ਜੋ ਉਸਨੇ ਟਵੀਟ ਕਰਿਆ ਹੈ ਕਿ ਕੇਂਦਰ ਸਰਕਾਰ ਵੱਲੋਂ ਪੰਜਾਬ ਨੂੰ 530 ਕਰੋੜ ਦਾ ਪੈਕੇਜ ਦਿੱਤਾ ਹੈ ਕਿਉਂਕਿ ਪੰਜਾਬ ਦਾ ਪੈਸਾ ਕੇਂਦਰ ਸਰਕਾਰ ਵੱਲੋਂ ਹੈ ਜਿੰਦਾਬਾਦ ਇਨਕਲਾਬ ਸਰਦਾਰ ਜਿੰਦਾਬਾਦ ਜਿਲੀਰਵਿੰਦ ਕੇਜਰੀਵਾਲ ਜਿੰਦਾਬਾਦ ਪਾਰਟੀ ਦੀ ਸਮੁੱਚੀ ਹਾਈ ਕਮਾਂਡ ਦਾ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵਾਨ ਸਿੰਘ ਮਾਨ ਜੀ ਦਾ ਪੰਜਾਬ ਮਾਮਲਿਆਂ ਦੇ ਇੰਚਾਰਜ ਮਨੀਸ਼ ਸੋਦੀਆ ਜੀ ਦਾ ਤੇ ਪੰਜਾਬ ਦੇ ਸਾਡੇ ਪ੍ਰਧਾਨ ਅਮਨ ਅਰੋੜਾ ਜੀ ਦਾ ਸਮੁੱਚੀ ਪਾਰਟੀ ਹਾਈ ਕਮਾਂਡ ਦਾ ਜਿਨ੍ਹਾਂ ਨੇ ਸਾਡੇ ਬਹੁਤ ਇਮਾਨਦਾਰ ਤੇ ਮਿਹਨਤ ਕਰਨ ਵਾਲੇ ਪਾਰਟੀ ਦੇ ਨਿਮਾਣੇ ਜੇ ਵਰਕਰ ਨੂੰ ਜਿਨ੍ਹਾਂ ਨੇ ਪਾਰਟੀ ਨੂੰ ਇਸ ਬਲੰਦੀਆਂ ਤੱਕ ਲਿਆਂਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਹੈ ਮੇਰੀ ਮੁਰਾਦ ਜੱਸੀ ਸੋਈਆਂ ਵਾਲਾ ਜੀ ਜੋ ਮੇਰੇ ਬਰਾਬਰ ਖੜੇ ਨੇ ਇਸ ਸਮੇਂ ਜੱਸੀ ਸੋਈਆਂ ਵਾਲਾ ਜੀ ਨੂੰ ਇੰਪਰੂਵਮੈਂਟ ਟਰਸਟ ਨਾਬੇ ਦਾ ਚੇਅਰਮੈਨ ਲਗਾ ਕੇ ਜੋ ਪਾਰਟੀ ਹਾਈ ਕਮਾਂਡ ਦੇ ਨਾਲ ਤੇ ਭਰੋਸਾ ਜਤਾਇਆ ਜਿੱਥੇ ਮੈਂ ਉਹਨਾਂ ਦਾ ਧੰਨਵਾਦ ਕਰਦਾ ਉੱਥੇ ਇਹਨਾਂ ਨੂੰ ਜੱਸੀ ਸੋਈਆਂ ਵਾਲਾ ਜੀ ਨੂੰ ਇਹਨਾਂ ਦੇ ਪੂਰੇ ਸਮਸਤ ਪਰਿਵਾਰ ਨੂੰ ਮੈਂ ਵਧਾਈਆਂ ਵੀ ਦਿੰਦਾ ਮੁਬਾਰਕਬਾਦ ਵੀ ਦਿੰਦਾ ਹਾਂ ਔਰ ਇਸ ਦੰਦੇ ਮੌਕੇ ਦੇ ਉੱਤੇ ਇਸ ਖੁਸ਼ੀ ਦੇ ਵਿੱਚ ਸ਼ਾਮਲ ਹੋਣ ਲਈ ਸੰਤ ਸਮਾਜ ਤੋਂ ਸੰਤ ਬਾਬਾ ਧਾਰਾ ਸਿੰਘ ਜੀ ਮਹਾਰਾਜ ਸਾਡੇ ਨਾਲ ਖੜੇ ਨੇ ਪਹੁੰਚੇ ਨੇ ਆਸ਼ੀਰਵਾਦ ਦੇਣ ਲਈ ਸਾਡੇ ਆਮ ਆਦਮੀ ਪਾਰਟੀ ਦੇ ਬਹੁਤ ਸੀਨੀਅਰ ਆਗੂ ਤੇ ਯੁੱਧ ਨਸ਼ੀਆਂ ਵਿਰੁੱਧ ਸਾਡੀ ਕਮੇਟੀ ਦੇ ਜਿਹੜੇ ਹੈੱਡ ਨੇ ਬਲਤੇਜ ਪੰਨੂ ਜੀ ਮੇਰੇ ਬਰਾਬਰ ਖੜੇ ਨੇ ਉਹ ਵੀ ਆਸ਼ੀਰਵਾਦ ਦੇਣ ਲਈ ਪਹੁੰਚੇ ਨੇ ਸਰਦਾਰ ਹਰਚੰਦ ਸਿੰਘ ਜੀ ਬਰਸੜ ਸਾਹਿਬ ਜਿਹੜੇ ਕਿ ਮੰਡੀ ਬੋਰਡ ਦੇ ਚੇਅਰਮੈਨ ਨੇ ਉਹ ਵੀ ਆਪਣੀ ਹਾਜ਼ਰੀ ਲਵਾ ਕੇ ਆਸ਼ੀਰਵਾਦ ਦੇ ਕੇ ਗਏ ਨੇ ਸੋ ਇੱਕ ਵਾਰ ਤੋਂ ਫੇਰ ਜਿੱਥੇ ਮੈਂ মিডিਆ ਦਾ ਧੰਨਵਾਦ ਕਰਦਾ ਹਾਂ ਉੱਥੇ ਮੈਂ ਜੱਸੀ ਸੋਈਆਂ ਵਾਲਾ ਜੋ ਸਾਡੇ ਭਰਾ ਨੇ ਇਹਨਾਂ ਦਾ ਇਹਨਾਂ ਨੂੰ ਮੁਬਾਰਕਬਾਦ ਦਿੰਨਾ ਇਹਨਾਂ ਦੇ ਪਰਿਵਾਰ ਨੂੰ ਮੁਬਾਰਕਬਾਦ ਦਿੰਨਾ ਔਰ ਮੈਂ ਇਹ ਵੀ ਆਸਤੇ ਉਮੀਦ ਕਰਦਾ ਜਿਵੇਂ ਪਹਿਲਾਂ ਇਹਨਾਂ ਨੇ ਸਮਾਜ ਦੀ ਇਸ ਸ਼ਹਿਰ ਦੀ ਹਲਕੇ ਦੀ ਨਾਬੇ ਦੀ ਜਾਨੀ ਕਿ ਇਹਨਾਂ ਨੇ ਸਾਰ ਲੱਤੀ ਹੈ ਜਾਣੀ ਹੈ ਤੇ ਐਵੇਂ ਹੀ ਇਹ ਕਦਮ ਨਾਲ ਕਦਮ ਮਲਾ ਕੇ ਉਰੇ ਦੇ ਵਿਧਾਇਕ ਸਰਦਾਰ ਦੇਵ ਸਿੰਘ ਮਾਨ ਗੁਰਦੇਵ ਸਿੰਘ ਦੇਵ ਮਾਨ ਜੀ ਨਾਲ ਮੋਟੇ ਨਾਲ ਮੋਟਾ ਜੋੜ ਕੇ ਕਦਮ ਨਾਲ ਕਦਮ ਮਲਾ ਕੇ ਆਪਣੇ ਹਲਕੇ ਦੀ ਡਿਵੈਲਪਮੈਂਟ ਕਰਨਗੇ ਔਰ ਸਾਰਿਆਂ ਨੂੰ ਨਾਲ ਲੈ ਕੇ ਰਲ ਮਿਲ ਕੇ ਚੱਲਣਗੇ ਔਰ ਪਾਰਟੀ ਦੀ ਜਿਹੜੀ ਬਲੰਦੀ ਲਈ ਇਸੇ ਤਰੀਕੇ ਨਾਲ ਸੇਵਾ ਕਰਦੇ ਰਹਿਣਗੇ ਧੰਨਵਾਦ ਅੱਜ ਜਿਹੜਾ ਹੈਗਾ ਬੀਜਪੀ ਦਾ ਬਰਤ ਦੌਰ ਕਰਨ ਨੂੰ ਮਿਲਿਆ ਅੱਜ ਪ੍ਰੋਗਰਾਮ ਨਿ ਕਰਵਾਉਣਾ ਤੇਰੀ ਹੈਗੀ ਆ ਪਾਰਟੀ ਕਿਸ ਤਰ੍ਹਾਂ ਦੀ ਕਿਸ ਤਰ੍ਹਾਂ ਦਾ ਪ੍ਰੋਗਰਾਮ ਵੀ ਕੋਈ ਵੀ ਪ੍ਰੋਗਰਾਮ ਨਹੀਂ ਜਿਹੜਾ ਹੈਗਾ ਕਰਵਾਉਂਦੇ ਇਹ ਮੇਰੀ ਨੋਟਿਸ 'ਚ ਨਹੀਂ ਜੀ ਇਹ ਗੱਲ ਜਿਹੜੀ चीज ਮੈਨੂੰ ਪਤਾ ਨਹੀਂ ਮੈਂ ਉਹਦੇ ਬਾਰੇ ਕੋਈ ਟਿੱਕਾ ਨਹੀਂ ਲਗਾਉਂਦਾ ਜੀ ਮਹਿਲਾ ਸਰਪੰਚ ਆਪ ਤਾਂ ਬਾਹਰ ਦੇਸ਼ 'ਚ ਬੈਠੇ ਨੇ ਪਰ ਇੱਥੇ ਸਰਪੰਚ ਬਣ ਗਈ ਆ ਤੇ ਕਿਸ ਤਰ੍ਹਾਂ ਦੇਖਦੇ ਹੋ ਜਨਰਲ ਜਿਹੜੇ ਦਸਤਾਵੇਜ਼ ਉਹਨੂੰ ਆਲਰੇਡੀ ਅਸੀਂ ਸਸਪੈਂਡ ਕਰਤਾ ਜੀ ਜਿਹੜਾ ਇਨਸਾਨ ਉਰੇ ਲੋਕਾਂ ਦੇ ਵਿੱਚ ਸਮਾਜ ਦੇ ਵਿੱਚ ਰਹਿ ਕੇ ਸਮਾਜ ਦੀ ਸੇਵਾ ਨਹੀਂ ਕਰੂਗਾ ਔਰ ਜਿਸ ਆਸ਼ੇ ਦੇ ਨਾਲ ਲੋਕਾਂ ਨੇ ਵੋਟ ਪਾਈ ਆ ਉਸ ਆਸ਼ੇ ਤੇ ਖਰਾ ਨਹੀਂ ਉਤਰੂਗਾ ਤਾਂ ਜਿਹੜੀ ਸਭਧਾਨ ਦੇ ਵਿੱਚ ਰਹਿੰਦੇ ਹੋਏ ਕਾਨੂੰਨ ਚ ਰਹਿੰਦੇ ਹੋਏ ਜਿਹੜੀ ਕਾਰਵਾਈ ਹੋਊਗੀ ਇਸ ਕਰਕੇ ਲੱਗਦਾ ਦੋਸ਼ੀ ਜਿਹੜੇ ਹੈਗੇ ਆ ਮੌਕੇ ਤੇ ਅਫਸਰ ਵੀ ਨੇ ਉਹਨਾਂ ਨੂੰ ਤਾਂ ਪਤਾ ਹੋਊਗਾ ਕਿ ਫੋਟੋ ਹੁੰਦੇ ਸਭ ਕੁਝ ਹੁੰਦੇ ਸਾਈਨ ਮਤਲਬ ਪਾਉਂਦੇ ਨਹੀਂ ਕੋਈ ਦੇਖੋ ਜੀ ਇਹ ਤਾਂ ਇੱਕ ਪਾਰਟ ਆਫ ਇਨਕੁਆਇਰੀ ਹੈ ਜੇ ਪਾਰਟ ਆਫ ਇਨਕੁਆਇਰੀ ਹੈ ਇਨਕੁਆਇਰੀ ਚ ਕੋਈ ਦੋਸ਼ੀ ਪਾਇਆ ਜਾਊਗਾ ਅਸੀਂ ਕਾਰਵਾਈ ਕਰਾਂਗੇ ਜੇ ਤੁਹਾਡੇ ਮਹਿਕਮੇ ਦੇ ਅਧਿਕਾਰੀ ਆਉਣ ਉਹ ਵੀ ਕੋਈ ਅਸੀਂ ਤਾਂ ਜੀ ਕਿਸੇ ਦੇਖੋ ਸਾਡੀ ਅੱਖ ਹੈ ਜਿਹੜੀ ਦੇਖੋ ਸਾਰਿਆਂ ਲਈ ਇੱਕ ਬਰਾਬਰ ਹੈ ਵੱਡੀ ਗੱਲ ਇਹ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਉਹ 0% ਜਿਹੜੀ ਟੋਲਰੈਂਸ ਦੀ ਸਰਕਾਰ ਹੈ ਚਾਹੇ ਉਹ ਕੋਈ ਗਲਤੀ ਦੀ ਗੰਜائش ਹੋਵੇ ਉਹ ਵੀ ਇਹਦੇ 'ਚ ਹੈ ਨਹੀਂ ਚਾਹੇ ਕੋਈ ਕ腐ਸ਼ਨ ਦੀ ਗੰਜائش ਹੋਵੇ ਉਹ ਵੀ ਇਹਦੇ 'ਚ ਹੈ ਨਹੀਂ ਜਿੱਥੇ ਇੱਥੇ ਸਾਨੂੰ ਪਤਾ ਲੱਗਦਾ ਅਸੀਂ ਬਣਦੀ ਗੱਲ ਹੈ 15 ਅਗਸਤ ਦੇ ਮੌਕੇ ਤੇ ਇੱਕ ਜਿਹੜੇ ਐਚਐਮ ਸਰਪੰਚ ਜੀ ਉਪਿਹਾਰ ਸੰਗ ਉਹਨਾਂ ਨੂੰ ਐਂਸ਼ੀ ਨਹੀਂ ਹੋਣ ਦਿੱਤੀ ਕਿਉਂਕਿ ਉਹਨਾਂ ਦੇ ਸ਼੍ਰੀ ਸਾਹਿਬ ਪਾਈ ਸੀ ਪਰ ਅਸੀਂ ਤਾਂ ਕ੍ਰਾਮ ਪਾ ਇਸ ਤਰ੍ਹਾਂ ਤਾਂ ਇਸ ਤਰ੍ਹਾਂ ਤਾਂ ਹੋਣਾ ਨਹੀਂ ਚਾਹੀਦਾ ਤੁਸੀਂ ਇਹ ਜੇ ਨੋਟਿਸ 'ਚ ਲਿਆਂਦਾ ਹੈ ਅਸੀਂ 100% ਪਤਾ ਕਰਾਵਾਂਗੇ ਇਹ ਕਿਵੇਂ ਹੋ ਸਕਦਾ ਹੈ ਹੈ ਨਹੀਂ ਲਾਲ ਕਿਲੇ ਦੇ ਲਾਲ ਕਿਲੇ ਉਹ ਉਹ ਜਿਹੜੀ ਉਹ ਸਾਡੀ ਵੀ ਨੋਟਿਸ ਚ ਆਈ ਸੀ ਉਹ ਗੱਲ ਉਹ ਬੜੀ ਮੰਦਭਾਗੀ ਘਟਨਾ ਇਸ ਲਈ ਹੋਈ ਆ ਦੇਖੋ ਕਾਰਨ ਕੀ ਆ ਮੈਨੂੰ ਇਹ ਨਹੀਂ ਸਮਝ ਆਉਂਦਾ ਕਿ ਜਿਹੜੇ ਇਹ ਸਕੇਂਦਰ ਚ ਰਾਜ ਕਰਦੀ ਸਰਕਾਰ ਹੈ ਇਹ ਨਹੀਂ ਮੈਨੂੰ ਸਮਝ ਆਉਂਦਾ ਇਹਨਾਂ ਨੂੰ ਡਰ ਕਾਦਾ ਆਜ਼ਾਦੀ ਆਸੀਂ ਲੈ ਕੇ ਦਿੱਤੀ ਕੁਰਬਾਨੀਆਂ ਆਸੀਂ ਦਿੱਤੀਆਂ ਔਰ ਸਭ ਤੋਂ ਵੱਡੀ ਗੱਲ ਅੱਜ ਵੀ ਜੇ ਦੇਸ਼ ਦੇ ਵਿੱਚ ਡਰੋਨ ਘਿਰਦੇ ਨੇ ਤਾਂ ਪੰਜਾਬ ਤੇ ਘਿਰਦੇ ਨੇ ਜੇ ਦੇਸ਼ ਦੇ ਵਿੱਚ ਸਭ ਤੋਂ ਵੱਡਾ ਕਿਸੇ ਨੂੰ ਆਹ ਜੰਗ ਦੇ ਵਿੱਚ ਨੁਕਸਾਨ ਹੁੰਦਾ ਸਾਨੂੰ ਪੰਜਾਬੀਆਂ ਨੂੰ ਹੁੰਦਾ ਪੰਜਾਬ ਹੀ ਤਾਂ ਇਸ ਦੇਸ਼ ਦਾ ਸਿਰ ਹੈ ਤਾਜ ਹੈ ਤੇ ਪੰਜਾਬ ਦੇ ਨਾਲ ਹੈ ਜੀ ਹੜਾਂ ਚ ਅਸੀਂ ਦੇਖੋ ਪੀੜ ਤੋਨੇ ਹੁਣ ਕਿੰਨੇ ਹੜਾਏ ਨੇ ਉਹਦੇ 'ਚ ਵੀ ਅਸੀਂ ਪੀੜ ਤੋ ਰਹੇ ਹਾਂ ਜਦੋਂ ਅਸੀਂ ਇਹਨਾਂ ਨੂੰ ਕਹਿੰਦੇ ਆ ਵੀ ਸਾਡੇ ਤੋਂ ਪਾਣੀ ਲੈ ਲਓ ਉਦੋਂ ਲੈਦੇ ਨਹੀਂ ਹੁਣ ਹੜਾਂ 'ਚ ਡੁੱਬੇ ਅਸੀਂ ਪਏ ਆ ਤੇ ਸਾਡੀ ਲੋਕਾਂ ਨੂੰ ਉਸ ਜਗ੍ਹਾ ਤੇ ਨਾ ਜਾਣ ਦੇਣਾ ਇਹ ਬੜੀ ਮਾੜੀ ਗੱਲ ਹੈ ਕਿ ਪੰਜਾਬ ਸਰਕਾਰ ਨੇ ਇੱਥੇ ਕੋਈ ਕਾਰਵਾਈ ਕਰੂਗੀ ਦੀ 6 ਇੰਚੀ ਕਰਬਾਰਾ ਜਿਹੜੀ ਐਜ਼ ਅ ਰੂਰ ਪਾਸ ਹੈ ਜਿੱਥੇ ਮਰਜ਼ੀ ਬੰਦਾ ਪਾ ਕੇ ਜਾ ਸਕਦਾ ਬਿਲਕੁਲ 100% ਅਸੀਂ ਇਹ ਮੁੱਦਾ ਚੱਕਾਂਗੇ ਜੀ ਔਰ ਇਹ ਬਣਦਾ ਵੀ ਹੈ ਇਹ ਇਹ ਤਾਂ ਸਾਡੀ ਡਿਗਨਿਟੀ ਦਾ ਸਾਡੀ ਇੱਜ਼ਤ ਦਾ ਸਵਾਲ ਹੈ ਅਸੀਂ 100% ਕਾਰਵਾਈ ਕਰਾਂਗੇ ਸੈਕੰਡਲੀ ਉਹਨੂੰ ਸੱਦਾ ਦਿੱਤਾ ਗਿਆ ਸਪੈਸ਼ਲ ਜੀ ਬੁਲਾਇਆ ਗਿਆ ਲਾਲ ਕਿਲੇ ਤੇ ਫਿਰ ਵੀ ਐਂਟਰ ਨਹੀਂ ਹੋ ਸਕਦਾ ਇਹ ਮੈਂ ਤਾਂ ਤੁਹਾਨੂੰ ਪਹਿਲਾਂ ਕਿਹਾ ਜੀ ਜਿਹੜੀ ਜਿਹੜੀ ਇਸ ਸਮੇਂ ਡੀਪ ਸਟੇਟ ਜਿਹੜੀ ਕੇਂਦਰ 'ਚ ਰਾਜ ਕਰਦੀ ਆ ਉਹਨਾਂ ਨੂੰ ਮੈਨੂੰ ਤਾਂ ਇਹ ਹੀ ਨਹੀਂ ਸਮਝ ਆਉਂਦਾ ਕਿ ਖਾਸ ਤੌਰ ਤੇ ਪੰਜਾਬੀਆਂ ਤੋਂ ਤੇ ਪੰਜਾਬ ਦੇ ਵਿੱਚ ਵਸਦੇ ਸਿੱਖਾਂ ਤੋਂ ਮੈਨੂੰ ਨਹੀਂ ਸਮਝ ਆਉਂਦਾ ਕੀ ਦਿੱਕਤ ਹੈ ਘੱਟ ਗਿਣਤੀਆਂ ਨੂੰ ਜਿਵੇਂ ਉਹ ਪ੍ਰੈਸ਼ਰ ਪਾ ਕੇ ਦੱਬਣ ਦੀ ਕੋਸ਼ਿਸ਼ ਕਰਦੇ ਆ ਮਾੜੀ ਗੱਲ ਹੈ ਬਿੱਟੂ ਕੇਂਦਰੀ ਮੰਤਰੀ ਨੇ ਟਵੀਟ ਕੀਤਾ 530 ਫਰੂਡ ਪੰਜਾਬ ਦੇ ਡਿਵੈਲਪਮੈਂਟ ਲਈ ਭੇਜਿਆ ਕਿਸ ਤਰ੍ਹਾਂ ਦੇ ਦੇਖੋ ਜੀ ਗੱਲ ਇਹ ਆ ਕੇਂਦਰ ਕੋਈ ਸਾਡੇ ਤੇ ਆਸਾਨ ਨਹੀਂ ਕਰਦਾ ਪਹਿਲੀ ਇੱਕ ਗੱਲ ਸਮਝ ਲਓ ਨਾ ਕੇਂਦਰ ਕੋ ਕੋਈ ਨੋਟ ਛਾਪਣ ਦੇ ਮਿੱਲਾ ਲੱਗੀਆਂ ਹੋਈਆਂ ਸਾਡਾ ਪੈਸਾ ਪੰਜਾਬੀਆਂ ਦਾ ਪੈਸਾ 18% GST ਚੋਂ 9% ਜੇ ਸਟੇਟ ਲੈਂਦੀ ਹੈ ਤਾਂ 9% ਆਸੀ ਆਪਣੇ ਪੰਜਾਬ ਦੇ ਲੋਕ ਕੇਂਦਰ ਨੂੰ ਭਰਦੇ ਆ ਸਾਡਾ ਹੀ ਪੈਸਾ ਐ ਕਮਾ ਕੇ ਸਾਨੂੰ ਦੇ ਕੇ ਕਹੀ ਜਾਂਦੇ ਨੇ ਕੇਂਦਰ ਨੇ ਪੈਸਾ ਦਿੱਤਾ ਕੇਂਦਰ ਨੇ ਪੈਸਾ ਦਿੱਤਾ ਸਾਡਾ ਤਾਂ ਆਰਡੀਐਫ ਨਹੀਂ ਦਿੱਤਾ ਕੇਂਦਰ ਨੇ ਉਹ ਰੁੱਕੀ ਬੈਠੇ ਨੇ ਸਾਡਾ ਤਾਂ ਐਨਐਚਆਰ ਐਲਐਮ ਦਾ ਪੈਸਾ ਨਹੀਂ ਦਿੱਤਾ ਉਹ ਰੁੱਕੀ ਬੈਠੇ ਨੇ ਸਾਡੀ ਪ੍ਰਧਾਨ ਮੰਤਰੀ ਯੋਜਨਾ ਵਾਲਾ ਪੈਸਾ ਨਹੀਂ ਦਿੱਤਾ ਉਹ ਰੁੱਕੀ ਬੈਠੇ ਨੇ ਤੋ ਮੇਰਾ ਕਹਿਣ ਦਾ ਭਾਵ ਇਹ ਆ ਸਾਡਾ ਪੈਸਾ ਜਿਹੜਾ ਤਾਂ ਬਣਦਾ ਕਈ ਹਜ਼ਾਰਾਂ ਕਰੋੜ ਚੋਂ ਤਾਂ ਰੋਕੀ ਬੈਠੇ ਨੇ ਸਾਡੇ ਹੀ ਪੈਸਾ ਕਦੇ 500 ਕਰੋੜ ਕਿਸੇ ਹੋਰ ਸਕੀਮ ਤੇ ਦੇ ਕੇ ਕਹੀ ਜਾਂਦੇ ਅਸੀਂ ਪੈਸਾ ਦਤਾ ਪੈਸਾ ਦਤਾ ਜੇ ਰਵਨੀਤ ਬਿੱਟੂ ਪੰਜਾਬ ਦੇ ਪੁੱਤ ਨੇ ਪਹਿਲੀ ਗੱਲ ਤਾਂ ਮੈਂ ਮੰਨਦਾ ਨਹੀਂ ਉਹਨਾਂ ਨੂੰ ਕਿਉਂਕਿ ਉਹ ਜਿਹੜੀ ਸਟੇਟ 'ਚ ਜਾਂਦੇ ਨੇ ਉੱਥੇ ਜਾ ਕੇ ਉਸ ਸਟੇਟ ਦੀ ਬੋਦੀ ਬੋਲਣ ਲੱਗ ਜਾਂਦੇ ਨੇ ਕਿਰੋਂ ਜੇ ਪੰਜਾਬ ਦੇ ਪੁੱਤ ਹੈਗੇ ਨੇ ਤਾਂ ਜਿਹੜੇ ਪੰਜਾਬ ਦੇ ਫਸੇ ਹੋਏ ਪੈਸੇ ਨੇ ਜਿਹੜੇ ਅੱਜ ਦੇ ਨੇ ਕਈ ਸਾਲਾਂ ਦੇ ਫਸੇ ਹੋਏ ਨੇ ਪਹਿਲਾਂ ਉਹ ਲੈ ਆ ਕੇ ਦੇਣੀ ਸਰਦ ਸਰਦੀ ਦਾ ਸੀਜ਼ਨ ਸਿਰ ਤੇ ਆ ਗਿਆ ਪਰ ਚਾਵਲ ਹਲੇ ਤੱਕਰ ਗਦਾਮਾਂ ਚ ਪਿਆ ਮਿਲਰ ਰੋਲਾ ਪਾ ਰਹੇ ਨੇ ਵੀ ਪਹਿਲੀ ਫਸਲ ਇਹਨੂੰ ਚੱਤੀ ਗਈ ਜਿੰਨੀ ਸੀਰੀਅਸਲੀ ਮੁੱਖ ਮੰਤਰੀ ਸਰਦਾਰ ਭਗਵਾਨ ਸਿੰਘ ਮਾਨ ਜੀ ਲੱਗੇ ਹੋਏ ਨੇ ਔਰ ਜਿਵੇਂ ਚਾਰ ਮੰਤਰੀਆਂ ਦੀ ਇਹਦੇ ਵਿੱਚ ਸਪੈਸ਼ਲ ਪ੍ਰੋਕਿਊਰਮੈਂਟ ਨੂੰ ਲੈ ਕੇ ਟੀਮ ਬਣਾਈ ਗਈ ਆ ਔਰ ਅਸੀਂ ਇਹ ਵਾਅਦਾ ਕਰਦੇ ਹਾਂ ਔਰ ਸਾਡਾ ਪੂਰਨ ਭਰੋਸਾ ਹੈ ਕਿ ਸਾਨੂੰ ਕੁਝ ਕਰਨਾ ਪਵੇ ਇੱਕ ਇੱਕ ਦਾਣਾ ਫਸਲ ਦਾ ਅਸੀਂ ਜ਼ਿੰਮੇਵਾਰ ਦਾ ਅਸੀਂ ਚੱਕਾਂਗੇ ਪੰਜਾਬ ਸਰਕਾਰ ਚੱਕੂਗੀ ਟੈਨਸ਼ਨ ਨਾ ਲੈਂਦੀ। ਸਰਕਾਰ ਆਪ ਸੰਭੀ ਜ਼ਿਲ੍ਹਾ ਪ੍ਰੀਸ਼ਦ ਦੇ ਚੋਣਾਂ ਕਦੋਂ ਸਰਕਾਰ ਕਰੋ ਤਿਆਰੀ? ਅਸੀਂ ਉਹ ਤਿਆਰੀ ਹੈ ਜੀ ਉਹਦਾ ਨੋਟੀਫਿਕੇਸ਼ਨ ਹੋ ਚੁੱਕਿਆ ਹੈ। ਅਸੀਂ ਅਕਤੂਬਰ ਮਹੀਨੇ ਦੇ ਪਹਿਲੇ ਹਫਤੇ ਚੋਣਾਂ ਕਰਾਨਾ ਗਾ। ਸਰਕਾਰ ਵੱਲੋਂ ਰੈਤ ਖੂਤ ਹੋਣਾ ਜੀਵੀ ਦਾ ਸੀਜ਼ਨ ਆ ਰਿਹਾ ਹੈਗਾ। ਉਹਦੇ ਬਾਰੇ ਕੋਈ ਪ੍ਰਬੰਧ ਕੀਤਾ ਹੈ? ਕਿਸਾਨਾਂ ਨੇ ਚੇਤਾਵਨੀ ਦਿੱਤੀ ਆ ਕਿ ਹੁਣ ਮਸ਼ੀਨਰੀ ਦੀ ਵੀ ਪਰ ਅਸੀਂ ਹੁੱਕਾਂ। ਮੈਂ ਕਹਾਂ ਜੀ ਤੁਸੀਂ ਜਮੇ ਟੈਨਸ਼ਨ ਨਾ ਲਓ ਜਰ ਪੰਜਾਬ ਸਰਕਾਰ ਬੈਠੀ ਹੈ ਆਮ ਲੋਕਾਂ ਦੀ ਸਰਕਾਰ ਹੈ। ਕਿਸਾਨਾਂ ਨੇ ਵੋਟਾਂ ਪਾ ਕੇ ਚੁਣੀ ਆ। ਕਿਸਾਨ ਸਾਡੇ ਸਰਦਾ ਤਾਜ ਨੇ। ਅਸੀਂ ਕਿਸਾਨੀ ਦੇ ਨਾਲ ਐ ਮੋਟੇ ਨਾਲ ਮੋਟਾ ਲਾ ਕੇ ਖੜੇ ਆ ਟੈਨਸ਼ਨ ਨਾ ਲਿਓ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਤੁਹਾਡੇ ਨੇ ਤੁਹਾਡੇ ਵਿੱਚੋਂ ਨੇ ਅਸੀਂ 100% ਸ਼ੋਰ ਕਰਦੇ ਆ ਤੁਹਾਨੂੰ ਭੋੜਾ ਵੀ ਦਿੱਕਤ ਨਹੀਂ ਆਉਣੀ ਜੀ ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਆਮ ਆਦਮੀ ਪਾਰਟੀ ਤੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਸ੍ਰੀ ਅਰਵਿੰਦ ਕੇਜਰੀਵਾਲ ਜੀ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਪੰਜਾਬ ਸਰਕਾਰ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਪਹਿਲਾਂ 2022 ਦੇ ਵਿੱਚ ਮੈਨੂੰ ਜ਼ਿਲ੍ਹਾ ਯੋਜਨਾ ਬੋਰਡ ਪਟਿਆਲਾ ਦਾ ਜਿਹੜਾ ਚੇਅਰਮੈਨ ਲਾਇਆ ਤੇ 3 ਸਾਲ ਦੇ ਕਰੀਬ ਮੈਂ ਆਪਣੀ ਜਿਹੜੀ ਜ਼ਿੰਮੇਵਾਰੀ ਹੈ ਇਮਾਨਦਾਰੀ ਦੇ ਨਾਂ ਨਿਭਾਈ ਹੈ ਤੇ ਕੰਮ ਕੀਤੇ ਨੇ ਤੇ ਦੱਸਿਆ ਕਿ ਜ਼ਿਲ੍ਹਾ ਯੋਜਨਾ ਬੋਰਡ ਪਟਿਆਲਾ ਨੂੰ ਬਹੁਤ ਵੱਡਾ ਆਧਾਰ ਹੈ ਜਿਹੜਾ ਕਾਫੀ ਉਤਕਰ ਸਕਦਾ ਤੇ ਅੱਜ ਲੋਕਾਂ ਦੇ ਵਿੱਚ ਜ਼ਿਲ੍ਹਾ ਯੋਜਨਾ ਬੋਰਡ ਦੀ ਗੱਲ ਚੱਲਦੀ ਹੈ ਤੇ ਹੁਣ ਪਾਰਟੀ ਵੱਲੋਂ ਮੇਰੀਆਂ ਸਵਾਭਾਵ ਨੂੰ ਦੇਖਦੇ ਹੋਏ ਨਾਪਾ ਹਲਕੀ ਸੇਵਾ ਦਿੱਤੀ ਗਈ ਹੈ ਤੇ ਜਿਹਦੇ ਵਿੱਚ ਮੈਨੂੰ ਅਪਰੂਵਮੈਂਟ ਟਰੱਸਟ ਨਾਪਾ ਦਾ ਚੇਅਰਮੈਨ ਲਗਾਇਆ ਗਿਆ ਮੈਂ ਵਿਸ਼ਵਾਸਤ ਹੋਣਾ ਕਿ ਮੈਂ ਸ਼ਹਿਰ ਦੀ ਤਰੱਕੀ ਲਈ ਦਿਨ ਰਾਤ ਤੇ ਆਪਣੇ ਹਲਕਾ ਵਾਸੀਆਂ ਤੇ ਸ਼ਹਿਰ ਵਾਸੀਆਂ ਨੇ ਉਮੀਦਾਂ ਦੇ ਕਹੇ ਕੱਪੜੇ ਜਿਹੜੇ ਅਗਲੇ ਟਾਈਮ ਤੇ ਕਰਾਂਗੇ ਆਉਣਗੇ ਦੇਖੋ ਜੀ ਮੈਂ ਹੁਣ ਅੱਜੇ ਆਪਣਾ ਜਿਹੜਾ ਉਹਦਾ ਸੰਭਾਲਿਆ ਤੇ ਹੁਣ ਇਸ ਤੋਂ ਬਾਅਦ ਦੇਖਦੇ ਆਂ ਵੀ ਅਪਰੂਵਮੈਂਟ ਟਰਸਟ ਦੇ ਵਿੱਚ ਅਸੀਂ ਕੀ ਕੀ ਕਰ ਸਕਦੇ ਆ ਜਿੰਨੇ ਵੀ ਕੰਮ ਹੋਣਗੇ ਸ਼ਹਿਰ ਦੀ ਭੈਤਰੀ ਲਈ ਕਰਾਂਗੇ